ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰ ਤੇ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਮੇਂ-ਸਮੇਂ ਸਿਰ ਤੁਸੀਂ ਦੇਖੋ ਕਿ ਜਗ੍ਹਾ ਜਗ੍ਹਾ ਨਾਕੇ ਲਗਾਏ ਜਾਂਦੇ ਨੇ ਕਿ ਮਾੜੇ ਅਨਸਰ ਕਿਸ ਤਰੀਕੇ ਦੀ ਗਤੀਵਿਧੀ ਨਾ ਕਰਨ। ਤਾਂ ਅਸੀਂ ਇਸ ਵੇਲੇ ਓਮੈਕਸ ਸਟੇਡੀਅਮ ਰੋਡ ਦੇ ਉੱਤੇ ਆ, ਜਿੱਥੇ ਕਿ ਨਿਊ ਚੰਡੀਗੜ੍ਹ ਦੇ ਵਿੱਚ ਪੁਲਿਸ ਵੱਲੋਂ ਸਪੈਸ਼ਲ ਨਾਕਾ ਡਰਿੰਕ ਡਰਾਈਵ ਦਾ ਤੇ ਨਾਲ ਦੀ ਨਾਲ ਮਾੜੇ ਅਨਸਰ, ਲੁਟੇਰੇ, ਚੋਰਾਂ ਨੂੰ ਫੜਨ ਵਾਸਤੇ ਇਸ ਤਰੀਕੇ ਨਾਕੇ ਲਗਾਤਾਰ ਲਗਾਏ ਜਾ ਰਹੇ ਨੇ। ਤਾਂ ਨਿਊ ਚੰਡੀਗੜ੍ਹ ਦੇ ਵੀ SHO Amandeep ਤਰੀਕਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਮਾੜੇ ਅਨਸਰ ਨੇ ਉਹਨਾਂ ਤੇ ਕਿਸ ਤਰੀਕੇ ਦੀ ਨਜ਼ਰ ਰੱਖੀ ਜਾ ਰਹੀ ਹੈ। ਸਰ, ਲਗਾਤਾਰ ਪੁਲਿਸ ਵੱਲੋਂ ਇਸ ਤਰੀਕੇ ਦੇ ਨਾਕੇ, ਡਰਿੰਕ ਡਰਾਈਵ ਨਾਕੇ, ਸਪੈਸ਼ਲ ਨਾਕੇ, ਆਪਾਂ ਇੰਟਰਸਟੇਟ ਨਾਕੇ ਲਗਾਏ ਜਾਂਦੇ ਨੇ, ਤਾਂ ਮਾੜੇ ਅਨਸਰਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ। ਤਾਂ ਅੱਜ ਤੁਸੀਂ ਇਸ ਜਗ੍ਹਾ ਉੱਤੇ ਨਾਕਾ ਲਗਾਇਆ, ਕਿਸ ਤਰੀਕੇ ਦੇ ਮਾੜੇ ਅਨਸਰਾਂ ਨੂੰ ਫੜਨ ਦੀ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦੀ ਕਾਮਯਾਬੀ ਮਿਲ ਸਕਦੀ?
ਮਾਨਯੋਗ SSP ਸਾਹਿਬ ਮੋਹਾਲੀ ਤੇ ਮਾਨਯੋਗ DSP ਸਾਹਿਬ ਮੁੱਲਾਂਪੁਰ ਸਾਹਿਬ ਦੀਆਂ ਹਦਾਇਤਾਂ ਤੇ ਜਿਹੜੇ ਰੈਗੂਲਰ ਨਾਕੇ ਤੁਸੀਂ ਦੇਖਿਆ ਚੱਲ ਰਹੇ ਆ ਜੀ, ਅੱਜ ਵੀ ਬੜਾ ਹੈਵੀ ਨਾਕਾ ਲੱਗਿਆ ਹੋਇਆ ਤੇ drink and drive specially check ਕੀਤਾ ਜਾ ਰਿਹਾ, ਅਦਰਵਾਈਜ਼ ਵੀ ਗੱਡੀਆਂ ਦੀ ਜਿਹੜੀ ਥੋਰੋਲੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਇਹਦਾ ਮੇਨਲੀ ਪਰਪਸ ਇਹ ਹੈ ਜੀ, ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਵੀ ਕੋਈ ਲੋਕਾਂ ਦੇ ਵਿੱਚ ਜੋ ਇੱਕ ਸਿਕਿਉਰਿਟੀ ਦੀ ਭਾਵਨਾ ਬਣੀ ਰਵੇ, ਪ੍ਰੋਪਰ ਚੈਕਿੰਗ ਚੱਲੂਗੀ, ਜੋ ਮਾੜਾ ਬੰਦਾ ਹੈਗਾ ਜੀ ਉਹ ਪੁਲਿਸ ਦੇ ਜਿਹੜਾ ਕਾਬੂ 'ਚ ਆ ਜਾਊਗਾ ਤੇ ਮੇਨਲੀ ਪਰਪਸ ਜਿਹੜਾ ਹੈਗਾ ਇਹਨਾਂ ਦੇ।
ਡਰਿੰਕ ਡਰਾਈਵ ਨਾਲ ਜਿਸ ਤਰੀਕੇ ਨਾਲ ਸਰ ਕਈ ਵਾਰ ਐਕਸੀਡੈਂਟ ਹੋਣ ਦਾ ਬੜਾ ਖਤਰਾ ਹੈ, ਇਹ ਰੋਡ ਦੇ ਉੱਤੇ ਤੇਜ਼ ਰਫ਼ਤਾਰੀ ਨਾਲ ਵੀ ਲੋਕ ਚੱਲਦੇ ਨੇ, ਲੱਗਦਾ ਕਿਤੇ ਨਾ ਕਿਤੇ ਐਕਸੀਡੈਂਟ ਵਿੱਚ ਕਮੀ ਆਏਗੀ ਕਿ ਜਿਹੜੇ ਇਸ ਤਰੀਕੇ ਨਾਲ ਲੋਕ ਤੇਜ਼ ਚਲਾਉਂਦੇ ਨੇ ਨਸ਼ਾ ਕਰਕੇ?
ਹਾਂਜੀ, ਖਾਸ ਕਰਕੇ ਜਿਹੜੇ ਬੱਚੇ ਗੱਡੀਆਂ ਚਲਾਉਂਦੇ ਆ ਜੀ, ਉਹਨਾਂ ਲਈ ਇਹ ਜਿਹੜੇ ਬੜਾ ਇਫੈਕਟਿਵ ਸਿੱਧ ਹੋ ਰਿਹਾ। ਹੁਣ ਅਸੀਂ ਚੈਕਿੰਗ ਕਰ ਰਹੇ ਹਾਂ, ਰੇਅਰਲੀ ਮਤਲਬ ਕੋਈ ਵੀ ਜਿਹੜਾ ਹੈਗਾ ਅਜਿਹਾ ਵਾਹਨ ਨਹੀਂ ਆਇਆ ਜਿਹਨੂੰ ਕੋਈ ਬੱਚਾ ਚਲਾ ਰਿਹਾ। ਇਸ ਕਰਕੇ ਇਸ ਪ੍ਰੀਵੈਂਟਿਵ ਮੈਜ਼ਰ ਦੇ ਤੌਰ ਤੇ ਬਹੁਤ ਇਫੈਕਟਿਵ ਹੈ ਜੀ।
ਇਸ ਨਾਲ ਲੱਗਦਾ ਕਿ ਸਰ ਲੋਕ ਸੇਫ ਮਹਿਸੂਸ ਕਰਦੇ ਨੇ, ਜਿਹੜੇ ਆਪਣੇ ਸ਼ਹਿਰੀ ਲੋਕ ਵੀ ਨੇ ਪਿੰਡਾਂ ਦੇ ਵਿੱਚ, ਜਾਂ ਸਮੇਂ-ਸਮੇਂ ਸਿਰ ਤੁਸੀਂ ਇਸ ਤਰੀਕੇ ਦੀ ਕਾਰਵਾਈਆਂ ਕਰਦੇ ਹੋ?
ਬਿਲਕੁਲ ਜੀ, ਇਹਦੇ ਨਾਲ ਪੁਲਿਸ ਦੀ ਵਿਜ਼ੀਬਿਲਟੀ ਲੋਕਾਂ 'ਚ ਆਉਂਦੀ ਹੈ ਜੀ, ਲੋਕਾਂ ਨੂੰ ਲੱਗਦਾ ਪੁਲਿਸ ਬਹੁਤ ਇਫੈਕਟਿਵਲੀ ਕੰਮ ਕਰ ਰਹੀ ਹੈ, ਲੋਕਾਂ 'ਚ ਸੇਫਟੀ ਦੀ ਭਾਵਨਾ ਆਉਂਦੀ ਹੈ ਜੀ।
ਸਰ, ਜਿਸ ਤਰੀਕੇ ਨਾਲ ਸਮੇਂ-ਸਮੇਂ ਸਿਰ ਤੁਸੀਂ ਲੋਕਾਂ ਨੂੰ ਅਵੇਅਰ ਵੀ ਕਰਦੇ ਹੋ, ਮੀਟਿੰਗਾਂ ਵੀ ਹੋ ਰਹੀਆਂ ਨੇ ਪਿੰਡਾਂ ਦੇ ਵਿੱਚ, ਤਾਂ ਅੱਜ ਇੱਕ ਬਹੁਤ ਵੱਡੀ ਘਟਨਾ ਹੋਣ ਤੋਂ ਵਾਪਰਨ ਤੋਂ ਬਚਾਅ ਹੋ ਗਿਆ ਪਿੰਡ ਤੇ ਪੁਲਿਸ ਦੀ ਸਹਿਯੋਗ ਦੇ ਨਾਲ। ਤਾਂ ਵੈਰੀਫਿਕੇਸ਼ਨਾਂ ਦੀ ਬਹੁਤ ਮੁੱਦਾ ਉੱਠ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਲੋਕ ਰਹਿ ਰਹੇ ਨੇ ਜਾਂ ਫਿਰ ਠੇਕੇਦਾਰ ਆਪਣੀ ਲੇਬਰ ਲਗਾ ਲੈਂਦੇ ਨੇ ਪਿੰਡਾਂ ਦੇ ਵਿੱਚ, ਤਾਂ ਇਸ ਤਰੀਕੇ ਦੀ ਘਟਨਾਵਾਂ ਨਾ ਹੋਣ, ਬਚਾਅ ਹੋ ਗਿਆ, ਤਾਂ ਪੁਲਿਸ ਵੱਲੋਂ ਕੀ ਕੀਤਾ ਜਾ ਰਿਹਾ ਅੱਗੇ?
ਮੇਰੇ ਵੱਲੋਂ ਜੀ ਅੱਜ ਵੀ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਇਹ ਮੈਸੇਜ ਕਲੀਅਰਲੀ ਲਾ ਦਿੱਤਾ ਗਿਆ ਵੀ ਜਿਹੜੇ ਵੀ ਪਿੰਡ ਦੇ ਵਿੱਚ ਕੋਈ ਕਿਰਾਏਦਾਰ ਹੈ, PG ਹੈ ਜਾਂ ਕੋਈ ਲੇਬਰ ਕੰਮ ਕਰ ਰਹੀ ਹੈ, ਤੇ ਉਹਦੇ ਲਈ ਹੋਕੇ ਵੀ ਅਸੀਂ ਦਵਾ ਰਹੇ ਹਾਂ ਵੀ ਉਹਨਾਂ ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਇੱਕ ਹਫ਼ਤੇ ਦੇ ਅੰਦਰ ਅੰਦਰ ਕਰਾ ਲਈ ਜਾਵੇ। ਨਹੀਂ ਤਾਂ ਜਿਹੜੇ ਉਹਨਾਂ ਦੇ ਮਕਾਨ ਮਾਲਕ ਹੈ ਜਾਂ ਜਿਹਦੇ ਅੰਡਰ ਠੇਕੇਦਾਰ ਹੈ ਜਾਂ ਕੋਈ ਬਿਲਡਰ ਹੈਗਾ ਜਿਹਦੇ ਅੰਡਰ ਜਿਹੜਾ ਪੁਲਿਸ ਵੈਰੀਫਿਕੇਸ਼ਨ ਨਹੀਂ ਹੋਈ ਤੇ ਬੰਦਾ ਕੰਮ ਕਰਦਾ ਪਾਇਆ ਗਿਆ ਜੀ, ਤੇ ਉਹ 'ਤੇ ਅਸੀਂ ਪਰਚਾ ਦਿਆਂਗੇ ਜੀ, ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਜੀ, ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਨਾਂ ਦੇ ਕਿਰਾਏ ਤੇ ਕੋਈ ਕ੍ਰਿਮੀਨਲ ਜਿਹੜਾ ਹੈਗਾ ਉਹ ਤਾਂ ਨਹੀਂ ਰਹਿ ਰਿਹਾ ਜੀ, ਜਾਂ ਇਹਨਾਂ ਪਾਸ ਕੋਈ ਕ੍ਰਿਮੀਨਲ ਬੰਦਾ ਲੇਬਰ ਤੇ ਕੰਮ ਤਾਂ ਨਹੀਂ ਕਰ ਰਿਹਾ ਜਾਂ ਅਦਰਵਾਈਜ਼ ਕੰਮ ਤਾਂ ਨਹੀਂ ਕਰ ਰਿਹਾ। ਦੂਸਰੀ ਗੱਲ, ਜੇ ਕੋਈ ਕ੍ਰਾਈਮ ਕਰ ਜਾਂਦਾ ਹੈ ਜੀ ਤੇ ਜੇ ਉਹਦੀ ਪੁਲਿਸ ਵੈਰੀਫਿਕੇਸ਼ਨ ਹੋਊਗੀ, ਉਹਨੂੰ ਅਸੀਂ ਫੜਨ ਦੇ ਵਿੱਚ, ਅਰੈਸਟ ਕਰਨ ਦੇ ਵਿੱਚ ਬੜੀ ਉਹ ਸਾਡੀ ਹੈਲਪ ਹੋ ਜੂਗੀ।
ਸਰ, ਜਿਸ ਤਰੀਕੇ ਨਾਲ ਇਸ ਇਲਾਕੇ ਦੇ ਵਿੱਚ ਬਹੁਤ ਪੋਰਸ਼ ਏਰੀਆ ਮੰਨਿਆ ਜਾਂਦਾ ਹੁਣ ਤਾਂ ਇਹ, ਕਿਉਂਕਿ ਕਾਫੀ ਵੀਆਈਪੀ ਲੋਕ ਰਹਿੰਦੇ ਨੇ। ਸੀਸੀਟੀਵੀ ਕੈਮਰੇ ਨੂੰ ਲੈ ਕੇ ਵੀ ਕਾਫੀ ਲੋਕਾਂ ਦੇ ਇਹ ਮਨਾਂ 'ਚ ਹੈ ਕਿ ਸਾਰੇ ਪਾਸੇ ਸੀਸੀਟੀਵੀ ਕੈਮਰੇ ਨਾਲ ਕਵਰ ਹੋਵੇ ਪੂਰਾ ਇਲਾਕਾ, ਜਿਹਦੇ ਨਾਲ ਹੀ ਕੋਈ ਘਟਨਾ ਵਾਪਰਦੀ ਹੈ, ਕੋਈ ਐਕਸੀਡੈਂਟ ਵਾਪਰਦਾ ਹੈ, ਤਾਂ ਕਿਤੇ ਨਾ ਕਿਤੇ ਪ੍ਰੋਪਰ ਤਰੀਕੇ ਨਾਲ ਪਤਾ ਲੱਗ ਸਕੇ ਕਿ ਅਸਲੀ ਦੋਸ਼ੀ ਕੌਣ ਹੈ। ਤਾਂ ਕਿਸ ਤਰੀਕੇ ਦੇ ਅੱਗੇ ਸੀਸੀਟੀਵੀ ਕੈਮਰੇ ਨੂੰ ਲੈ ਕੇ ਤੁਸੀਂ ਸਖਤੀ ਕਰਨ ਜਾ ਰਹੇ ਹੋ?
ਆਲਰੇਡੀ ਜੀ ਸਾਡੇ ਜਿਹੜੇ ਕੁਝ ਪੁਆਇੰਟਸ ਕਵਰ ਹੋਏ ਵੇ ਆ। ਮੇਨਲੀ ਜਿਹੜੇ ਹੁਣ ਜਿਹੜੀ ਸੀਸੀਟੀਵੀ ਕੈਮਰਾ ਦਾ ਨੈਟਵਰਕ ਚੱਲ ਰਿਹਾ ਜੀ, ਇਹਦੇ ਚ 21 ਪੁਆਇੰਟਸ ਅਸੀਂ ਕਵਰ ਕਰ ਰਹੇ ਹਾਂ। ਉਹਦੀ ਇੰਸਟਾਲੇਸ਼ਨ ਕੈਮਰਾਜ਼ ਦੀ ਆਲਮੋਸਟ ਕੰਪਲੀਟ ਹੋ ਚੁੱਕੀ ਹੈ। ਉਹਦੀ ਹੁਣ ਨੈਟਵਰਕਿੰਗ ਵਗੈਰਾ ਤੇ ਕੰਮ ਚੱਲ ਰਿਹਾ ਜੀ। ਉਹ ਜਲਦੀ ਕੰਪਲੀਟ ਕਰਕੇ ਸਾਰਾ ਏਰੀਆ ਹੀ ਸੀਸੀਟੀਵੀਜ਼, ਚੰਗੇ ਸੀਸੀਟੀਵੀਜ਼ ਕੈਮਰਾਜ਼ ਨਾਲ ਇਹ ਕਵਰ ਹੋ ਜਾਊਗਾ।
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ SHO Amandeep ਤਰੀਕਾ, ਜਿਨ੍ਹਾਂ ਨੇ ਅੱਜ ਵੀ ਬਹੁਤ ਵੱਡੀ ਕਾਰਵਾਈ ਕੀਤੀ ਹੈ। ਜੋ ਮਾਮਲਾ ਪਿੰਡ ਭੜੌਂਜਿਆਂ ਦਾ ਵੀ ਆਇਆ ਸੀ, ਤਾਂ ਠੋਕ ਕੇ ਜਿਹੜੀ ਕਾਰਵਾਈ ਕੀਤੀ ਹੈ, ਕਿਉਂਕਿ ਇਦਾਂ ਦੇ ਮਾੜੇ ਅਨਸਰ ਸਮਾਜ 'ਚ ਰਹਿਣੇ ਨਹੀਂ ਚਾਹੀਦੇ, ਜਿਹੜੇ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ, ਭਾਵੇਂ ਬਾਹਰੋਂ ਹੈ ਕੋਈ, ਭਾਵੇਂ ਲੋਕਲ ਹੈ, ਕੋਈ ਵੀ ਹੈ। ਤਾਂ ਇਸ ਨੂੰ ਲੈ ਕੇ, ਵੈਰੀਫਿਕੇਸ਼ਨ ਨੂੰ ਲੈ ਕੇ ਵੀ ਪੁਲਿਸ ਹੁਣ ਸਖਤੀ ਦੇ ਵਿੱਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ ਇਲਾਕੇ ਦੇ ਲੋਕਾਂ ਨੂੰ, ਜਿਨ੍ਹਾਂ ਨੇ ਆਪਣੇ ਕਿਰਾਏਦਾਰ ਰੱਖੇ ਹੋਏ ਨੇ, ਉਹ ਸੋਚ ਲੈਣ ਹੁਣ ਕਿ ਪੁਲਿਸ ਅੱਗੇ ਹੁਣ ਮਕਾਨ ਮਾਲਕਾਂ ਦੇ ਉੱਤੇ ਕਾਰਵਾਈ ਕਰਨ ਜਾ ਰਹੀ ਹੈ। ਬਹੁਤ ਹੋ ਗਿਆ, ਬਹੁਤ ਘਟਨਾਵਾਂ ਹੋ ਗਈਆਂ ਪੰਜਾਬ ਦੇ ਵਿੱਚ, ਛੋਟੇ ਬੱਚਿਆਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਤਾਂ ਹੁਣ ਨਿਊ ਚੰਡੀਗੜ੍ਹ ਇਲਾਕੇ ਦੇ ਜਿੰਨੇ ਪਿੰਡ ਨੇ, ਤਾਂ ਉਹ ਖਾਸ ਕਰਕੇ ਆਪਣੇ ਕਿਰਾਏਦਾਰਾਂ ਦੀ, ਆਪਣੇ ਕੋਈ ਮਾੜੇ ਅਨਸਰ ਲੱਗਦਾ ਤਾਂ ਉਹਦੀ ਜਾਣਕਾਰੀ ਜ਼ਰੂਰ ਪੁਲਿਸ ਨੂੰ ਦਿਓ, ਤਾਂ ਕਿ ਘਟਨਾ ਦਾ ਬਚਾਅ ਹੋ ਸਕੇ, ਇਸ ਤਰੀਕੇ ਦੇ ਮਾੜੇ ਅਨਸਰਾਂ ਤੋਂ ਬਚਾਅ ਹੋ ਸਕੇ। ਤੁਸੀਂ ਦੇਖੋ ਕਿ ਇਹ ਨਾਕਾ ਜਿਹੜਾ ਹੁਣ ਪੁਲਿਸ ਨੇ ਲਗਾਇਆ ਹੋਇਆ ਹੈ, ਤਾਂ ਪੁਲਿਸ ਦੇ ਮੁਲਾਜ਼ਮ ਤੈਨਾਤ ਨੇ ਤੇ ਲਗਾਤਾਰ ਡਰਿੰਕ ਡਰਾਈਵ ਦਾ ਨਾਕਾ ਜਿਹੜਾ ਲਗਾਤਾਰ ਚੱਲ ਰਿਹਾ ਹੈ। ਤਾਂ ਜਿਸ ਨੇ ਕੋਈ ਡਰਿੰਕ ਕੀਤੀ ਹੋਈ ਹੈ ਤਾਂ ਉਸ ਨੂੰ ਕੀਤਾ ਜਾ ਰਿਹਾ ਕਾਬੂ, ਉਸ ਤੋਂ ਬਾਅਦ ਜਾ ਕੇ ਕਾਰਵਾਈ ਵੀ ਕੀਤੀ ਜਾ ਰਹੀ। ਤੁਸੀਂ ਦੇਖੋ, ਕੱਲੀ ਕੱਲੀ ਗੱਡੀ ਨੂੰ ਰੋਕ ਕੇ ਤਾਂ ਬਿਲਕੁਲ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਨਾਕਿਆਂ ਦੌਰਾਨ ਮਾੜੇ ਅਨਸਰ ਵੀ ਕਈ ਵਾਰ ਪੁਲਿਸ ਦੇ ਕਾਬੂ ਆ ਜਾਂਦੇ ਨੇ, ਕਈ ਵਾਰ ਕਈ ਘਟਨਾਵਾਂ ਕਰਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਫਿਰ ਨਾਕਿਆਂ ਦੌਰਾਨ ਹੀ ਪੁਲਿਸ ਫੜਨ ਦੇ ਵਿੱਚ ਕਾਮਯਾਬ ਹੁੰਦੀ ਹੈ। ਤੁਸੀਂ ਦੇਖੋ ਕਿ ਲੰਬੀ ਲਾਈਨ ਹੈ, ਇਹ ਸਾਹਮਣੇ ਚੰਡੀਗੜ੍ਹ ਤੋਂ ਆ ਰਹੀ ਹੈ ਲਾਈਨ, ਤੁਸੀਂ ਦੇਖੋ ਕਿ ਲੋਕਾਂ ਦੀ। ਤਾਂ ਪੁਲਿਸ ਨੇ ਨਾਕਾ ਵੀ ਬੜੀ ਸੋਚ ਸਮਝ ਕੇ ਲਾਇਆ ਕਿ ਜਿੱਥੇ ਬੰਦਾ ਪਿੱਛੇ ਵੀ ਨਹੀਂ ਵਾਪਸ ਜਾ ਸਕਦਾ ਤੇ ਅੱਗੇ ਜਦੋਂ ਵਾਪਸ ਜਾਂਦਾ ਤਾਂ ਅੱਗੇ ਪੁਲਿਸ ਦੇ ਮੁਲਾਜ਼ਮ ਲਗਾਤਾਰ ਤੈਨਾਤ ਨੇ। ਤੁਸੀਂ ਦੇਖੋ ਕਿ ਜਿਹੜਾ ਬੰਦਾ ਗੱਡੀ ਚਲਾ ਰਿਹਾ ਤਾਂ ਜੋ ਉਹਦਾ ਡਰਿੰਕ ਡਰਾਈਵ ਤੁਸੀਂ ਦੇਖੋ ਚੈੱਕ ਕੀਤਾ ਜਾ ਰਿਹਾ। ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤੇ ਕੋਈ ਗੱਡੀ ਦੇ ਡਰਿੰਕ ਕਰਕੇ ਗੱਡੀ ਦਾ ਸਾਹਮਣੇ ਆਉਂਦਾ ਹੈ ਤਾਂ ਉਸ ਦੇ ਉੱਤੇ ਪੁਲਿਸ ਵੱਲੋਂ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਹਰ ਤਰੀਕੇ ਦੇ ਨਾਲ ਇਲਾਕੇ ਨੂੰ ਸੇਫ ਰੱਖਣ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਮਾੜੇ ਅਨਸਰ ਵੀ ਕੋਸ਼ਿਸ਼ ਕਰਦੇ ਨੇ ਇਲਾਕੇ ਨੂੰ ਬਦਨਾਮ ਕਰਨ ਦੀ, ਪਰ ਕਿਤੇ ਨਾ ਕਿਤੇ ਮਾੜੇ ਅਨਸਰਾਂ ਨੂੰ ਨਕੇਲ ਪਾਉਣ ਦੇ ਵਿੱਚ ਲਗਾਤਾਰ ਅਮਨਦੀਪ ਤਰੀਕਾ ਜੋ SHO ਨੇ ਸਖਤ ਕਾਰਵਾਈਆਂ ਕਰ ਰਹੇ ਨੇ। ਅੱਜ ਜਿਹੜਾ ਮਾਮਲਾ ਸੀ ਉਹ ਵੀ ਅਸੀਂ ਇਹਨਾਂ ਨਾਲ ਸ਼ੇਅਰ ਕੀਤਾ ਹੈ। ਪਿੰਡ ਭੜੌਂਜੀਆਂ ਦਾ ਸੀ, ਜਿੱਥੇ ਕਿ ਇੱਕ ਛੋਟੀ ਬੱਚੀ ਦੇ ਨਾਲ ਇੱਕ ਬਾਹਰੋਂ ਬੰਦਾ ਆਣ ਕੇ, ਜੋ ਕਿ ਲੇਬਰ ਦਾ ਕੰਮ ਕਰਦਾ ਸੀ, ਉਸਨੇ ਗਲਤ ਕਰਨ ਦਾ ਕੋਸ਼ਿਸ਼ ਕੀਤੀ ਸੀ। ਉਸ ਤੋਂ ਬਾਅਦ ਪੁਲਿਸ ਨੇ ਵੀ ਵੱਡੀ ਕਾਰਵਾਈ ਕੀਤੀ ਹੈ ਤੇ ਅੱਗੇ ਵਾਸਤੇ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਜਿਹੜੇ ਕਿਰਾਏਦਾਰ ਨੇ, ਨਜ਼ਦੀਕੀ ਕੋਈ ਮਾੜਾ ਅਨਸਰ, ਉਹਦੀ ਜਾਣਕਾਰੀ ਪੁਲਿਸ ਨੂੰ ਜ਼ਰੂਰ ਦਿਓ ਤਾਂ ਕਿ ਇਸ ਤਰੀਕੇ ਦੀ ਘਟਨਾ ਤੋਂ ਬਚਾਅ ਹੋ ਸਕੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਤੇ।